ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ ਬਾਬਾ ਸ਼ੇਖ ਫੱਤਾ ਜੀ ਦੇ ਦਰਬਾਰ ਤੇ, ਜਿੱਥੇ ਬਾਬਾ ਜੀ ਦੇ ਦਰਬਾਰ ਤੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੁੰਦੀਆਂ ਹਨ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਇਸ ਬਾਬਾ ਜੀ ਨੂੰ ਦੁੱਧ ਪੁੱਤ ਦਾ ਦਾਨੀ ਵੀ ਆਖਿਆ ਜਾਂਦਾ ਹੈ। ਇਹ ਬਾਬਾ ਜੀ ਦਾ ਦਰਬਾਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੁੰਦੀਆਂ ਹਨ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਪਸ਼ੂ ਧਨ ਰੱਖਣ ਵਾਲੇ ਲੋਕ ਜਾਣਦੇ ਹਨ ਕਿ ਜਦੋਂ ਵੀ ਕਿਸੇ ਦੀ ਮੁਰਾਦ ਪੂਰੀ ਹੁੰਦੀ ਹੈ ਤਾਂ ਇਸ ਬਾਬਾ ਜੀ ਦੇ ਦਰਬਾਰ ਤੇ ਖੀਰ ਲੈ ਕੇ ਜ਼ਰੂਰ ਪਹੁੰਚਦੇ ਹਨ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਹਨ ਅਤੇ ਮੱਥਾ ਟੇਕਦੇ ਹਨ, ਜਿੱਥੇ ਸੰਗਤਾਂ ਦੂਰੋਂ ਨੇੜੋਂ ਪਹੁੰਚ ਕੇ ਇਸ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੁੰਦੀਆਂ ਹਨ। ਇਹ ਤਸਵੀਰਾਂ ਤੁਹਾਨੂੰ ਬਾਬਾ ਸ਼ੇਖ ਫੱਤਾ ਜੀ ਦੇ ਦਰਬਾਰ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇੱਥੇ ਪਸ਼ੂਆਂ ਦੇ ਲਈ ਦੁਕਾਨਾਂ ਲੱਗੀਆਂ ਹੋਈਆਂ ਹਨ, ਜਿਸ ਤਰ੍ਹਾਂ ਕਿ ਛੋਟਾ ਮੋਟਾ ਸਮਾਨ ਪਸ਼ੂਆਂ ਦੇ ਜੋ ਕਿ ਗਲ ਵਿੱਚ ਪਾਉਣ ਲਈ ਔਰ ਕਈ ਤਰ੍ਹਾਂ ਦਾ ਜਿਵੇਂ ਕਿ ਸਮਾਨ ਪਸ਼ੂਆਂ ਦੇ ਰਿਲੇਟਡ ਹੀ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਹਨ ਅਤੇ ਇੱਥੇ ਬਾਬਾ ਜੀ ਦਾ ਅਟੁੱਟ ਲੰਗਰ ਸਾਰਾ ਦਿਨ ਵਰਤਾਇਆ ਜਾਂਦਾ ਹੈ। ਜਿੱਥੋਂ ਵੀ ਸੰਗਤਾਂ ਇੱਥੇ ਪਹੁੰਚ ਕਰਦੀਆਂ ਹਨ, ਦੂਰੋਂ ਨੇੜਿਓਂ ਪਹੁੰਚ ਕੇ ਸੰਗਤਾਂ ਇੱਥੇ ਲੰਗਰ ਛਕਦੀਆਂ ਹਨ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਤੁਸੀਂ ਤਸਵੀਰਾਂ ਦੇਖ ਰਹੇ ਹੋ ਬਾਬਾ ਸ਼ੇਖ ਫੱਤਾ ਜੀ ਦੇ ਦਰਬਾਰ ਤੇ, ਜਿੱਥੇ ਰੌਣਕਾਂ ਲੱਗੀਆਂ ਹੋਈਆਂ ਹਨ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਾਬਾ ਸ਼ੇਖ ਫੱਤਾ ਜੀ ਦੇ ਦਰਬਾਰ ਤੋਂ, ਜਿੱਥੇ ਸੰਗਤਾਂ ਖੀਰ ਦਾ ਲੰਗਰ, ਖੀਰ ਦਾ ਪ੍ਰਸ਼ਾਦ ਲੈ ਕੇ ਪਹੁੰਚਦੀਆਂ ਹਨ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਤੁਸੀਂ ਵੀ ਆਪਣੀ ਹਾਜ਼ਰੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਗਵਾਓ ਕਿ ਤੁਸੀਂ ਵੀ ਇਸ ਦਰਬਾਰ ਤੇ ਕਦੋਂ ਗਏ ਔਰ ਕਿੰਨੀਆਂ ਵਾਰ ਗਏ ਔਰ ਕਿਵੇਂ ਲੱਗਿਆ ਬਾਬਾ ਸ਼ੇਖ ਫੱਤਾ ਜੀ ਦਾ ਦਰਬਾਰ। ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਔਰ ਦੱਸੋ ਕਿ ਤੁਸੀਂ ਕਿੱਥੋਂ ਕਿੱਥੋਂ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੋ। ਜ਼ਰੂਰ ਸਾਡੇ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਲਿਖਣਾ ਅਤੇ ਬਾਬਾ ਜੀ ਦੇ ਨਾਂ ਦੀ, ਪੀਰਾਂ ਦੀ ਜੈ ਜ਼ਰੂਰ ਲਿਖਣਾ, ਕਿਉਂਕਿ ਦੂਰੋਂ ਨੇੜਿਓਂ ਸੰਗਤਾਂ ਇੱਥੇ ਪਹੁੰਚ ਕੇ ਨਤਮਸਤਕ ਹੁੰਦੀਆਂ ਹਨ।